ਤੁਹਾਡੀ ਵੜਿੰਗ ਸਾਹਿਬ ਨਾਲ ਗੱਲ ਕਰਾਉਂਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਕਹਿਣਾ ਕੀ, ਹੁਣ ਸਾਰਾ ਕੁਝ ਤਾਂ ਤੁਸੀਂ ਕਹਿਤਾ ਮੇਰੇ ਬਾਰੇ, ਮੈਂ ਕੀ ਕਹਿਣਾ ਹੈ?
ਨਹੀਂ ਜੀ।
ਹਾਂ।
ਹਾਂਜੀ।
ਸੋ ਬਈ ਬਹੁਤ ਚੰਗੇ ਬੰਦੇ ਆ। ਪਹਿਲਾ ਪੱਤਰਕਾਰ ਵੇਖਿਆ ਜਿਹੜਾ ਆਪਦੀ ਸੱਚ ਜਿਹੜਾ ਉਹ ਆਪਦੇ ਜ਼ੁਬਾਨੀ ਕੀਤਾ, ਨਹੀਂ ਤਾਂ ਹਰ ਵਿਅਕਤੀ ਕੋਈ ਇੱਧਰ ਉੱਧਰ ਦੀ ਹੇਰ ਫੇਰ ਕਰਦਾ ਹੈ। ਸੋ ਬਹੁਤ ਸਾਰਾ ਭਰਵਾਂ ਹੁੰਗਾਰਾ ਹੈ ਲੋਕਾਂ ਦਾ, ਬਹੁਤ ਪਿਆਰ ਮਿਲਿਆ।
ਇਹ ਚੀਜ਼ ਦਾ ਅਸੀਂ ਖੁਦ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜੋ ਬਾਦਲਾਂ ਨੂੰ ਪਹਿਲਾਂ ਹੱਥ ਪਾਇਆ ਬੱਸਾਂ ਨੂੰ, ਮੈਂ ਖੁਦ ਕਹਿ ਰਿਹਾ, ਇਸ ਚੀਜ਼ ਦੀ ਵੱਡੀ ਦੇਣ ਹੈ ਤੁਹਾਡੀ, ਕਿਸੇ ਨੇ ਅੱਜ ਤੱਕ ਬਾਦਲਾਂ ਨੂੰ ਬੱਸਾਂ ਨਹੀਂ ਹੱਥ ਨਹੀਂ ਪਾਇਆ।
ਸੋ ਇਹ ਤੁਹਾਡੀ ਵੀ ਵੱਡੀ ਦੇਣ ਹੈ ਕਿ ਪਹਿਲਾ ਪੱਤਰਕਾਰ ਹੈ ਜਿਹੜਾ ਇਹ ਗੱਲ ਕਹਿ ਰਿਹਾ। ਸੋ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਸੇਵਾ ਕੀਤੀ ਹੈ, ਉਸੇ ਤਰ੍ਹਾਂ ਹੀ ਮੈਂ ਇਸ ਇਲਾਕੇ ਦੀ ਸੇਵਾ ਕਰੂੰਗਾ ਆਉਣ ਵਾਲੇ ਸਮੇਂ।
ਅੱਛਾ ਸਰ, ਇੱਕ ਗੱਲ ਹੈ ਜੀ, ਪਹਿਲਾਂ ਵੀ ਇੱਥੇ ਐਮਪੀ ਸਾਹਿਬ ਆਏ ਸੀਗੇ, ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ। ਇਹਨਾਂ ਨੇ ਮੰਗਿਆ ਜੀ 20 ਕੁਰਸੀਆਂ, ਕਹਿੰਦੇ ਚੱਕੋ 50 ਕੁਰਸੀਆਂ ਸਟੀਲ ਦੀਆਂ। ਇਹ ਮੇਰੇ ਨਾਲ ਵੀ ਗੱਲ ਹੋਈ ਸੀ। ਇਹਨਾਂ ਨੇ ਮੰਗਿਆ 20 ਲਾਈਟਾਂ, ਕਹਿੰਦਾ ਚੱਕੋ ਜੀ 100 ਲਾਈਟਾਂ। ਇਸ ਪਿੰਡ ਨੂੰ ਬਿਲਕੁਲ ਹੀ ਨਾ ਕੋਈ ਲਾਈਟ ਨਾ ਕੁਰਸੀ, ਦੂਜੀ ਕੁਰਸੀ ਵੀ ਨਹੀਂ, ਸੀਮੈਂਟ ਕੁਰਸੀ ਵੀ ਨਹੀਂ ਮਿਲੀ।
ਸੋ ਇਸੇ ਕਰਕੇ ਤਾਂ ਉਹ ਸਟਰਗਲ ਕਰ ਰਹੇ ਆ। ਜੇ ਕੁਝ ਕੀਤਾ ਹੁੰਦਾ ਤਾਂ ਫਿਰ ਪਾਰਟੀ ਛੱਡਣ ਦੀ ਕੀ ਲੋੜ ਪੈਣੀ ਸੀ?
ਹਾਂਜੀ।
ਇਸੇ ਕਰਕੇ ਪਾਰਟੀ ਛੱਡਣੀ ਪਈ। ਔਰ ਲੋਕ ਚਾਹੇ ਜਿੱਥੇ ਭੱਜ ਜੋ, ਆਉਂਦਾ ਇੱਕ ਕਹਾਵਤ ਹੈ, ਮੂਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜੀ।
ਹਾਂਜੀ।
ਦੂਜੀ ਪਾਰਟੀ ਬਦਲ ਕੇ ਵੀ ਮੇਰਾ ਖਿਆਲ ਚੌਥੇ ਨੰਬਰ ਤੇ ਰਵਨੀਤ ਬਿੱਟੂ ਆਊਗਾ।
ਹੰਬੜਾ ਸਾਹਿਬ, ਵੱਡੇ ਭਰਾ ਸਾਡੇ ਪਰਮਜੀਤ ਸਿੰਘ ਜੀ ਕਬੱਦੀ ਸਾਹਿਬ, ਮੇਜਰ ਮੁੱਲਾਪੁਰ ਸਾਹਿਬ ਮੇਰਾ ਜ਼ਿਲ੍ਹੇ ਦਾ ਪ੍ਰਧਾਨ, ਸਾਡਾ ਭਰਾ ਜਿਹੜਾ ਬਹੁਤ ਹੀ ਨਿਧੜਕ ਆਗੂ ਹੈ, ਬਹੁਤ ਸਤਿਕਾਰਯੋਗ ਮੌਜੂਦਾ ਸਰਪੰਚ ਸਾਹਿਬ, ਸਾਬਕਾ ਸਰਪੰਚ ਕੇਵਲ ਸਿੰਘ ਜੀ, ਨੰਬਰਦਾਰ ਸਾਹਿਬ, ਮੇਜਰ ਜੀ, ਬਹੁਤ ਤੁਹਾਡਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਹਾਂ। ਮੇਰਾ ਵੀ ਜ਼ਿੰਦਗੀ ਦਾ ਤਜਰਬਾ, ਉਮਰ ਜਿੰਨੀ ਤੁਹਾਡੀ ਤਾਂ ਬਹੁਤ ਤਜਰਬਾ ਹੋਣਾ ਹੈ, ਪਰ ਮੈਂ ਵੀ ਹੁਣ 25 ਕੁ ਸਾਲ ਦਾ ਰਾਜਨੀਤਿਕ ਤਜਰਬਾ ਹੋ ਗਿਆ। ਅੱਖਾਂ ਤਾਂ ਮੇਰੀਆਂ ਛੋਟੀ ਹੈ, ਪਰ ਵੇਖ ਕੇ ਕਾਫੀ ਅੰਦਾਜ਼ਾ ਲੱਗ ਜਾਂਦਾ ਵੀ ਬੰਦੇ ਦੇ ਕੀ ਪੱਲੇ ਹੈ। ਸੋ ਮੈਂ ਪਿੰਡ ਕਹਿੰਦੇ ਘੀਰਿਆਂ ਤੋਂ ਪਛਾਣਿਆ ਜਾਂਦਾ ਹੈ, ਸੋ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਤੁਹਾਡੇ ਆਉਣ ਦੇ ਨਾਲ ਸਾਨੂੰ ਕਿੰਨਾ ਬਲ ਮਿਲੇਗਾ। ਬਹੁਤ ਹੀ ਸਤਿਕਾਰਯੋਗ ਸਾਡਾ ਭਰਾ ਮਨਜੀਤ ਸਿੰਘ ਝੱਲਬੂਟੀ ਜੀ, ਜਿਹੜੇ ਇੱਥੇ ਸਾਰਾ ਨਾਲ ਹਲਕਾ ਦੇਖਦੇ ਆ। ਮੈਂ ਸਰਦਾਰ ਮਹਿੰਦਰ ਸਿੰਘ ਸਾਡੇ ਅੰਕਲ ਜੀ, ਜਿਨ੍ਹਾਂ ਨੇ ਕਾਂਗਰਸ ਦੇ ਵਿੱਚ ਸਾਰਾ ਸਮੇਂ ਲਾਤਾ। ਹਾਂ, ਰਮਨ ਨੂੰ ਮੈਂ ਪਹਿਲੇ ਹੀ ਉੱਤਰ ਕੇ ਅੱਗੇ ਲਿਆ, ਯਾਰ ਤੂੰ ਡਰਦਾ ਕਿਉਂ ਹੈ? ਇੱਕ ਇਸੇ ਤਰ੍ਹਾਂ ਦਾ ਬੰਦਾ ਰਮਨ ਵਰਗਾ ਗਿੱਦੜ ਵਿੱਚ ਹੈ, ਬਿੱਕਾ ਹੈ ਉਹਦਾ ਨਾਮ, ਵਾਰਡ ਨੰਬਰ 5 ਚ ਰਹਿੰਦਾ ਹੈ। ਉਹਦਾ ਕੱਲੀ ਧੌਣ ਚੱਲਦੀ ਹੈ, ਲੰਮਾ ਪਿਆ 25 ਸਾਲ ਦਾ, ਕੱਲੀ ਧੌਣ ਚੱਲਦੀ ਹੈ, ਹੱਥ ਵੀ ਨਹੀਂ ਚੱਲਦਾ, ਦੁਕਾਨ ਚਲਾਉਂਦਾ ਕਰਿਆਨੇ। ਲੇਕਿਨ ਰਾਜੇ ਵੜਿੰਗ ਦਾ ਸਾਰਾ ਵਾਰਡ ਬੈਠਾ ਦੁਕਾਨ ਡਾਊਨ ਦਿੰਦਾ, ਉੱਥੇ ਬਿਸਕੁਟ ਪਏ ਉਹ ਚੱਕ ਲਾ, ਉੱਥੇ ਭੁਜੀਆ ਚੱਕ ਲਾ, ਉੱਥੇ ਚੱਕ ਲਾ, ਗੱਲੇ 'ਚ ਪੈਸੇ ਪਾ ਦੇ। ਨਿੱਕਾ ਜਿਹਾ ਮੁੰਡਾ ਵੀ ਰੱਖਿਆ ਉਹਨੇ।
ਤੇ ਉਹ ਮੈਂ ਆਏ ਵਾਰੀ ਵਾਰਡ 'ਚ ਜਾਂਦਾ, ਉਹ ਮੈਨੂੰ ਆਸ਼ੀਰਵਾਦ ਦਿੰਦਾ ਤੇ ਮੈਂ ਵਾਰਡ 500 ਵੋਟਾਂ ਦੇ ਨਾਲ ਜਿੱਤ ਕੇ ਆਉਣਾ ਹੈ। ਸੋ ਰਮਨ, ਧੰਨਵਾਦ ਤੇਰਾ ਭਰਾਵਾ, ਇਹੋ ਜਿਹੇ ਬੰਦੇ ਮਲਚੀਵੜੇ ਕਾਂਗਰਸ ਪਾਰਟੀ ਨੂੰ ਲਈ ਫਿਰਦੇ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਾਫੀ ਲੇਟ ਹੈ, ਹਾਜ਼ਰੀ 2-2 ਮਿੰਟ ਦੀ ਹੈ। ਕਿਸੇ ਦਿਨ ਆਵਾਂਗੇ, ਤੁਹਾਨੂੰ ਭਾਸ਼ਣ ਸੁਣਾਵਾਂਗੇ। ਔਰ ਬਾਬਾ ਸੁੱਖ ਰੱਖੇ, ਜੇ ਭਾਸ਼ਣ ਸੁਣਨਾ ਹੈ, ਜੇ ਨਜ਼ਾਰੇ ਵੇਖਣੇ, ਫਿਰ ਮੈਨੂੰ ਜਿਤਾ ਕੇ ਵੇਖੋ ਇੱਕ ਵਾਰੀ। ਫਿਰ ਟੈਲੀਵਿਜ਼ਨ ਜਿਹੜਾ ਦੇਸ਼ ਦਾ ਲੋਕ ਸਭਾ ਟੈਲੀਵਿਜ਼ਨ ਹੈ, ਫਿਰ ਜੇ 540 ਐਮਪੀਆਂ ਤੋਂ ਤੁਹਾਡਾ ਐਮਪੀ ਨਾ ਗੱਜਿਆ ਕਰੇ ਤੇ ਜਾਓ, ਜ਼ਿੰਦਗੀ 'ਚ ਮੈਂ ਰਾਜਨੀਤੀ ਛੱਡ ਦਊਂਗਾ, ਤੁਸੀਂ ਕਿਉਂ ਨਹੀਂ ਦੇਖੋ। ਸੋ ਸਮਾਂ ਹੁਣ ਅੱਜ ਸਮਾਂ ਤਾਂ ਕੇਵਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਲੋਕ ਸੇਵਾ ਵਾਲਾ ਬੰਦਾ, ਮੈਂ ਆਮ ਘਰ ਦਾ ਬੰਦਾ। ਇਹੋ ਜਿਹੀਆਂ ਦਰੀਆਂ ਤੇ ਬੈਠ ਕੇ ਮੈਂ ਭਾਸ਼ਣ ਸੁਣਿਆ ਕਰਦਾ ਸੀ ਲੀਡਰਾਂ ਦੇ, ਦਾਖਾ ਸਾਹਿਬ ਵਰਗਿਆਂ ਦੇ। ਤੇ ਚੱਲਦਾ ਚੱਲਦਾ ਗੱਡੀ ਅੱਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ, 3 ਵਾਰ ਦਾ ਮੈਂ ਐਮਐਲਏ ਬਣ ਗਿਆ। ਮੇਰਾ ਬਾਪ ਦਾਦਾ ਤਾਂ ਕੋਈ ਮੰਤਰੀ ਐਮਐਲਏ ਨਹੀਂ ਸੀਗਾ, ਲਗਾਤਾਰ 3 ਵਾਰ। ਇਹ ਮੇਰੀ ਵਡਿਆਈ ਨਹੀਂ, ਮੈਂ ਸੱਚੇ ਪਾਤਸ਼ਾਹ ਤੋਂ ਊਚੋ ਨੀਚ ਕਰੇ ਮੇਰਾ ਗੋਬਿੰਦ, ਸੱਚੇ ਪਾਤਸ਼ਾਹ ਤੋਂ ਡਰ ਕੇ ਕਹਿਣਾ ਹੈ ਕਿ ਬੜੀ ਅਪਾਰ ਕਿਰਪਾ ਹੈ। ਇਸ ਉਮਰ 'ਚ 45 ਸਾਲਾਂ ਦੀ ਉਮਰ 'ਚ ਪੰਜਵਾਂ ਇਲੈਕਸ਼ਨ ਲੜੀ ਜਾ। ਸੋ ਮੈਨੂੰ ਉਮੀਦ ਹੈ ਕਿ ਇੱਕ ਨਾ ਇੱਕ ਦਿਨ ਰਿਕਾਰਡ ਤੋੜੂੰਗਾ ਵੀ ਪੰਜਾਬ ਤੋਂ ਸਭ ਤੋਂ ਵੱਧ ਕਿਸੇ ਲੀਡਰ ਨੇ ਇਲੈਕਸ਼ਨ ਲੜੇ ਹੈ ਤੇ ਰਾਜਾ ਵੜਿੰਗ ਲੜ ਗਿਆ। ਬਾਬਾ ਸੁੱਖ ਰੱਖੇ, ਮੇਰੀ ਤਾਂ ਇਸੇ ਗੱਲ 'ਚ ਖੁਸ਼ੀ ਹੈ। ਮੈਨੂੰ ਬਹੁਤ ਕੁਛ ਦਿੱਤਾ ਰੱਬ ਨੇ, ਮੈਂ ਸੈਟੀਸਫਾਈਡ ਹਾਂ ਔਰ ਮੈਂ ਸੇਵਾ ਕਰਨਾ ਚਾਹੁੰਦਾ। ਮੈਂ ਮਰਨ ਤੋਂ ਪਹਿਲਾਂ ਮੈਂ ਕੋਈ ਮੇਰੀ ਇਹ ਇੱਛਾ ਨਹੀਂ ਵੀ ਮੁੱਖ ਮੰਤਰੀ ਬਣਾ, ਫਲਾਂ ਬਣਾ। ਮੁੱਖ ਮੰਤਰੀ ਨੂੰ ਲੋਕ ਯਾਦ ਨਹੀਂ ਕਰਦੇ। ਮੈਂ ਮੁੱਖ ਮੰਤਰੀ ਬਣਾ, ਮੰਤਰੀ ਬਣਾ, ਐਮਪੀ ਬਣਾ, ਪਰ ਲੋਕ ਯਾਦ ਰੱਖਣ ਕਿ ਫਲਾਨਾ ਬੰਦਾ ਬਣਿਆ ਸੀ। ਮੁੱਖ ਮੰਤਰੀ ਦਾ ਕੋਈ ਫਾਇਦਾ ਨਹੀਂ ਜੇ ਗੱਡੀ ਲੈ ਕੇ ਤੁਰੇ ਜਾਂਦੇ ਨੂੰ ਭੈਣਾਂ ਦੀਆਂ ਗਾਲਾਂ ਕੱਢਣ ਵੀ ਉਹ ਚੋਰ ਚੱਲਿਆ, ਉਹ ਠੱਗ ਚੱਲਿਆ, ਫਿਰ ਐਮਐਲਏ ਬਣਨ ਦਾ ਕੋਈ ਫਾਇਦਾ ਨਹੀਂ। ਮੈਂ ਕੁਝ ਐਸਾ ਕਰਨਾ ਚਾਹੁੰਦਾ ਕਿ ਰਹਿੰਦੀ ਦੁਨੀਆ ਤੱਕ ਸਾਨੂੰ ਵੀ ਲੋਕ ਯਾਦ ਰੱਖਣ। ਅੱਜ ਭਗਤ ਸਿੰਘ ਨੂੰ ਲੋਕ ਯਾਦ ਰੱਖਦੇ, ਅੱਜ ਬਾਬਾ ਸਾਹਿਬ ਅੰਬੇਦਕਰ ਨੂੰ ਲੋਕ ਯਾਦ ਰੱਖਦੇ, ਜਿਨ੍ਹਾਂ ਲੋਕਾਂ ਨੇ ਸ਼ਹਾਦਤਾਂ ਤੇ ਕੁਰਬਾਨੀਆਂ ਦਿੱਤੀਆਂ, ਅੱਜ ਉਹਨਾਂ ਲੋਕਾਂ ਨੂੰ ਯਾਦ ਰੱਖਿਆ ਜਾਂਦਾ ਹੈ। ਕਈ ਵਾਰੀ ਪੰਜ ਪੰਜ ਵਾਰ ਦੇ ਮੁੱਖ ਮੰਤਰੀ ਰਹਿ ਗਏ ਰਮਨ ਜੀ, ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ। ਤੁਹਾਡੀ ਰਿਸਪੈਕਟ ਹੋਣੀ ਚਾਹੀਦੀ ਹੈ, ਤੁਹਾਡੀ ਇੱਜ਼ਤ ਹੋਣੀ ਚਾਹੀਦੀ ਹੈ। ਔਰ ਮੈਂ ਇਹ ਸਮਝਦਾ, ਇਹ ਮਹਿਸੂਸ ਕਰ ਰਿਹਾ ਕਿ ਇਹ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਸੀਜ਼ਨ ਦਾ ਭਰ ਮੌਕਾ ਹੈ, ਪਿੰਡਾਂ ਦੇ ਵਿੱਚ ਕੰਬਾਈਨਾਂ ਤੇ ਤੂੜੀ ਦੀਆਂ ਕੰਬਾਈਨਾਂ ਤੇ ਲੋਕ ਆਪਦੀ ਰੌਣੀਆਂ ਕਰਨ ਲੱਗੇ ਵੇ ਹੈ, ਲੇਕਿਨ ਇਸ ਦੇ ਬਾਵਜੂਦ ਵੀ ਮੇਰੇ ਬਾਬੇ, ਚਾਚੇ, ਤਾਏ, ਮੇਰੇ ਭਰਾ, ਸਰਪੰਚ ਸਾਹਿਬ ਵਰਗੇ ਯੋਧੇ ਬੰਦੇ ਅੱਜ ਕਾਂਗਰਸ ਪਾਰਟੀ ਦੀ ਮਦਦ ਕਰ ਰਹੇ ਆ। ਇਹ ਸਭ ਬਾਬਾ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ। ਹੁਣ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸਿੱਧੀ ਸਿੱਧੀ, ਕਿਉਂਕਿ ਅਗਰ ਤਰਕ ਦੇ ਕੇ ਗੱਲਾਂ ਸਮਝਾਉਣ ਲੱਗ ਪਊਂਗਾ ਤਾਂ ਫਿਰ ਕਾਫੀ ਚਿਰ ਚਾਹੀਦਾ। ਅਗਰ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਲਣਾ ਚਾਹੁੰਦੇ ਹੋ, ਇੱਥੋਂ ਦਾ ਭਾਜਪਾ ਪੂਜਪਾ ਨਹੀਂ ਜਿੱਤਦੀ।
ਮੇਰੇ ਕਹਿਣ ਦਾ ਮਤਲਬ ਦੇਸ਼ ਦਾ ਪ੍ਰਧਾਨ ਮੰਤਰੀ ਬਦਲਣਾ ਬੜਾ ਜ਼ਰੂਰੀ ਹੈ। ਯਾਰ, ਕੀ ਹੋ ਗਿਆ ਮਗਰ?
ਸੁਣ ਲਿਆ ਜੋ ਕੁਛ ਸੁਣਨਾ ਸੀ, ਸਾਡਾ ਵੀ ਸੁਣਨਾ ਸੁਧਾਰਤਾ। ਸਾਡੀ ਮੈਂ ਤਾਂ ਬੋਲ ਰਹੀ ਸੀ, ਅਸੀਂ ਵੀਰ ਜੀ ਬਹੁਤ ਦੂਰੋਂ ਤੁਰ ਕੇ ਆਏ ਹਾਂ।
ਸੁਣਦਾ ਜਿੰਨਾ ਇਹ ਪਿਆਰ ਨਾਲ ਜ਼ਿਆਦਾ ਗੱਲ ਕਰੀ ਉਹ ਜ਼ਿਆਦਾ।
ਆ ਚਲਾ।
ਸਭ ਆਊਗਾ ਜੇ ਧੁੱਪ ਚੋਂ ਆਉਂਗੀ। ਤੁਸੀਂ ਤਾਂ ਏਸੀ ਵਾਲੀ ਗੱਡੀ 'ਚ ਆਏ ਹੋ, ਤੁਸੀਂ ਤਾਂ ਗੁੱਸਾ ਹੋਣਾ ਨਹੀਂ। ਜਦ ਮੈਂ ਧੁੱਪ 'ਚੋਂ ਆਉਂਗੀ, ਮੈਂ ਬੋਲੂ। ਜੇ ਤੁਸੀਂ ਧੁੱਪ 'ਚੋਂ ਆਉਂਗੇ, ਤੁਸੀਂ ਵੀ ਬੋਲੋਗੇ ਕਿ ਨਾ?
ਭਾਜੀ, ਆਪਦਾ ਮਾਈਕ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਬੋਲੋਗੇ? ਧੁੱਪ 'ਚੋਂ ਆਉਂਗੇ, ਬੋਲੋਗੇ? ਜੇ ਮੈਂ ਏਸੀ ਵਾਲੀ ਗੱਡੀ 'ਚ ਆਊਂ, ਮੈਂ ਕਦੇ ਨਹੀਂ ਬੋਲ ਦੂੰ, ਮੈਂ ਨਰਮਾਈ ਨਾਲ ਗੱਲ ਕਰੂੰਗੀ।
ਫਿਰ ਨਾ ਨਾ, ਹੁਣ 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 ਤੈਨੂੰ ਜਵਾਬ ਦਿੰਦਾ ਬਾਈ, ਜਵਾਬ ਇਹ ਹੈ।
ਇੱਥੇ ਆਉਣਾ ਹੈ। ਆਹ ਤੇ ਲਿਆ, ਫਿਰ ਉੱਥੇ ਜੋ ਰੌਲਾ ਪਵਾਈ ਜਾਂਦੇ ਹੋ। ਕੋਈ ਗੱਲ ਨਹੀਂ, ਮੈਂ ਰੋਜ਼, ਮੈਂ 25 ਸਾਲਾਂ ਦਾ ਹੀ ਕੰਮ ਕਰਦਾ। ਆਉਣ ਦਿਓ, ਇੱਥੋਂ ਜੱਫੀਆਂ ਪਾ ਕੇ ਮੇਰੀਆਂ ਭੈਣਾਂ ਜਾਣਗੀਆਂ ਰਾਜੇ wading ਨੂੰ, ਜੇ ਕੋਈ ਕਿਸੇ ਨੇ ਗੱਲ ਵੀ ਕਰਨੀ। ਆ ਜਾਓ, ਆ ਜਾਓ ਭੈਣ ਜੀ, ਆ ਜਾਓ, ਮੈਂ ਤੁਹਾਡੇ ਨਾਲ ਗੱਲ ਕਰੂੰਗਾ ਜਲਦੀ। ਆ ਜਾਓ, ਅੱਗੇ ਆ ਜਾਓ। ਅਮਰ ਇਕਬਾਲ ਜੀ ਸਾਡੇ ਪ੍ਰੈਸ ਰਿਪੋਰਟਰ ਸਾਹਿਬ, ਉਹਨਾਂ ਦਾ ਵੀ ਮੈਂ ਧੰਨਵਾਦ। ਉਹ ਫਿਰ ਬੀਬੀ ਨੂੰ ਕਹਿ ਸਾਨੂੰ ਬੋਲ ਲੈਂਦੇ ਆ। ਉਹ ਤਾਂ ਕਹਿੰਦੇ ਹਾਜ਼ਰੀ ਸਾਡੀ ਦੂਰ ਲਾਉਣ ਲੱਗ ਪਏ, ਸਾਡੀ ਨੇੜੇ ਹਾਜ਼ਰੀ ਲੱਗੇ। ਕੋਈ ਨਹੀਂ ਜੀ, ਲਵਾ ਦਿਆਂਗੇ ਜ਼ਰੂਰ ਤੁਹਾਡੀ ਹਾਜ਼ਰੀ ਨੇੜੇ। ਹੁਣ ਝਾੜੂ ਦੀ ਸਰਕਾਰ ਹੈ, ਬਦਲਾਅ ਦੀ ਸਰਕਾਰ ਹੈ। ਮੈਂ ਕਹਿਣਾ ਚਾਹੁੰਦਾ ਸੀ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਰਹੇ, ਪੰਜਾਬ ਦੀ ਸਰਦਾਰੀ ਕਾਇਮ ਰਹੇ, ਤਾਂ ਫੇਰ ਤੁਹਾਨੂੰ ਇੱਕ ਤਰਫਾ ਫੈਸਲਾ ਕਰਨਾ ਪੈਣਾ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਾਨੂੰ ਲਾਹੁਣਾ ਪੈਣਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਕਾਲੀ ਦਲ ਵਾਲੇ, ਆਮ ਆਦਮੀ ਪਾਰਟੀ ਵਾਲੇ ਨਹੀਂ ਲਾਹ ਸਕਦੇ। ਜੇ ਇਹਨਾਂ ਦਾ ਇੱਕ ਇੱਕ ਬੰਦਾ ਕੋਈ ਜਿੱਤ ਵੀ ਗਿਆ, ਪਹਿਲੀ ਗੱਲ ਤਾਂ ਜਿੱਤਦਾ ਨਹੀਂ, ਜੇ ਜਿੱਤ ਵੀ ਗਿਆ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲਾ ਸਕਦੇ, ਕਿਉਂਕਿ ਏਡੀ ਪਾਰਟੀ ਹੈ। ਕਾਂਗਰਸ ਪਾਰਟੀ ਦੀ ਅੱਜ ਪੂਰੇ ਦੇਸ਼ ਦੇ ਅੰਦਰ ਇੱਕ ਹਵਾ ਹੈ ਔਰ ਨਰਿੰਦਰ ਮੋਦੀ ਦੀ ਇੱਕ ਮੁਖਾਲਫਤ ਹੈ। ਔਰ ਅਗਰ ਅਸੀਂ ਸਾਰਿਆਂ ਨੇ ਰਲ ਕੇ, ਜਿਹੜੇ ਅਕਾਲੀਆਂ ਨੂੰ ਵੋਟਾਂ ਪਾਉਂਦੇ ਆ, ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਂਦੇ ਆ, ਤੁਸੀਂ ਸਾਰਿਆਂ ਨੇ ਤਕੜੇ ਹੋ ਕੇ ਅਗਰ ਫਤਵਾ ਕਾਂਗਰਸ ਪਾਰਟੀ ਦੇ ਹੱਕ ਵਿੱਚ ਤੁਸੀਂ ਦਿੱਤਾ, ਵੋਟਾਂ ਪਾਤੀਆਂ, ਤੇ ਮੇਰਾ ਖਿਆਲ 13 ਦੀਆਂ 13 ਸੀਟਾਂ ਇਹ ਦੇਸ਼ ਦੀ ਰਾਜਨੀਤੀ ਬਦਲਣ ਦਾ ਕੰਮ ਕਰਨਗੀਆਂ। ਸਾਨੂੰ ਉਮੀਦ ਹੈ ਕਿ 160 65 ਸੀਟਾਂ ਕਾਂਗਰਸ ਨੂੰ ਆ ਰਹੀਆਂ, 160 65। ਜੇ ਆਹ 13 ਦਾ ਹੁਲਾਰਾ ਮਿਲ ਜੇ ਤੇ ਲਓ ਦੇਸ਼ ਦਾ ਪ੍ਰਧਾਨ ਮੰਤਰੀ ਗਿਆ। ਅਸੀਂ ਦੂਜੇ ਅਲਾਇੰਸ ਜਿਹੜੇ ਸਾਡੇ ਹੱਕ 'ਚ ਲੋਕ ਹੈ, ਜਿਵੇਂ ਤਾਮਿਲਨਾਡੂ ਦੇ ਹੈ, ਕੇਰਲਾ ਦੇ ਹੈ, ਉਹਨਾਂ ਲੋਕਾਂ ਨੇ ਸਾਨੂੰ ਮੁਕੰਮਲ ਬਹੁਮਤ ਪੂਰੀ ਕਰਕੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਦਾ ਬਣ ਸਕਦਾ ਹੈ। ਇਹ ਲਾਹੁਣਾ ਜ਼ਰੂਰੀ ਹੈ ਜੇ ਪੰਜਾਬ ਬਚਾਉਣਾ ਹੈ, ਨਹੀਂ ਤੁਹਾਡੀਆਂ ਜ਼ਮੀਨਾਂ ਤੇ ਅਡਾਨੀ ਦਾ ਕਬਜ਼ਾ ਹੋਣਾ ਹੀ ਹੋਣਾ ਹੈ। ਤੁਹਾਨੂੰ ਦਿੱਲੀ ਪਹਿਲਾਂ ਰੋਕਿਆ, ਵੇਖ ਲਓ ਦਿੱਲੀ ਗਏ, ਹੁਣ ਐਤਕੀ ਤੁਹਾਨੂੰ ਅੰਬਾਲਾ ਨਹੀਂ ਟੱਪਣ ਦਿੱਤਾ ਉਹਨੇ, ਸ਼ੰਭੂ ਬਾਰਡਰ ਤੇ ਰੋਕ ਲਿਆ। ਜੇ ਤੀਜੀ ਵਾਰੀ ਆ ਗਿਆ ਤੁਹਾਨੂੰ ਪਿੰਡ ਨਹੀਂ ਟੱਪਣ ਦੇਣਾ, ਮੇਰੀ ਗੱਲ ਯਾਦ ਰੱਖਿਓ। ਜਿੱਡੇ ਮਰਜ਼ੀ ਆਪਾਂ ਘੈਂਟ ਬਣੇ ਫਿਰੋ, ਡਰਾ ਲਿਆ ਉਹਨੇ ਭਗਵੰਤ ਮਾਨ ਨੇ। ਇਸੇ ਕਰਕੇ ਸਾਡੇ ਬਾਰਡਰ ਤੇ ਸਾਨੂੰ ਗੋਲੀਆਂ ਮਾਰੀਆਂ। ਓਏ ਸਾਡੇ ਪਿੰਡ ਆ ਕੇ, ਸਾਡੀ ਜ਼ਮੀਨ ਤੇ, ਪੰਜਾਬ ਦੀ ਜ਼ਮੀਨ ਤੇ ਹਰਿਆਣੇ ਦੇ ਗੋਲੀਆਂ ਮਾਰ ਮਾਰ ਕੇ ਸਾਡਾ ਛੱਲੀ ਕਰਤਾ, ਬੰਦੇ ਮਾਰਤੇ ਤੇ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ। ਕਿਉਂਕਿ ਨਰਿੰਦਰ ਮੋਦੀ ਨੇ ਤੇ ਅਮਿਤ ਸ਼ਾਹ ਨੇ ਕਹਿਤਾ ਭਗਵੰਤ ਮਾਨ ਨੂੰ ਕਿ ਖਬਰਦਾਰ ਹੋ ਜਾ, ਜੇ ਕਿਸਾਨਾਂ ਦੀ ਤੂੰ ਮਦਦ ਕੀਤੀ ਹੈ ਤੇ ਤੈਨੂੰ ਵੀ ਫੜ ਕੇ ਅੰਦਰ ਦੇਊਂਗਾ, ਜਿਵੇਂ ਕੇਜਰੀਵਾਲ ਨੂੰ ਦਿੱਤਾ ਹੈ। ਸੋ ਇਸ ਕਰਕੇ ਇਹ ਸਾਰਾ ਤਾਣਾ ਬਾਣਾ ਸਾਨੂੰ ਬਣਾਉਣਾ ਪੈਣਾ ਹੈ, ਸਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲਾਹੁਣਾ ਪੈਣਾ ਹੈ ਪੰਜਾਬ ਦੀ ਹੋਂਦ ਬਚਾਉਣ ਵਾਸਤੇ, ਨਹੀਂ ਤਾਂ ਹਿੰਦੁਸਤਾਨ ਦੇ ਨਕਸ਼ੇ ਤੋਂ ਪੰਜਾਬ ਖਤਮ ਹੋ ਜਾਏਗਾ। ਇਹ ਤੁਸੀਂ ਸਾਰੇ ਸਿੱਖ ਭਰਾ, ਸਾਰੇ ਗਰੀਬ ਭਰਾ ਇਸ ਗੱਲ ਦਾ ਤਹੱਈਆ ਕਰ ਲਓ। ਫੇਰ ਕਾਂਗਰਸ ਪਾਰਟੀ ਯਾਰ ਚੰਗੀ ਪਾਰਟੀ ਹੈ। ਅੱਜ ਆਮ ਆਦਮੀ ਪਾਰਟੀ ਨੂੰ ਤੁਸੀਂ ਦੇਖ ਲਿਆ, ਬਦਲਾਵ ਦੀ ਠੀਕ ਹੈ, ਸਰਪੰਚ ਸਾਹਿਬ ਨੇ ਹਨੇਰੀ ਆਈ ਸੀ। ਕੋਈ ਇੱਕ ਚੀਜ਼ ਗਿਣਾ ਦਿਓ ਕਿ ਭਗਵੰਤ ਮਾਨ ਨੇ ਬਣਾਈ ਹੋਵੇ। ਕੋਈ ਨਵਾਂ ਸਕੂਲ ਬਣਾਇਆ, ਕੋਈ ਨਵੀਂ ਗਲੀ ਬਣਾਈ ਹੈ, ਕੋਈ ਨਵਾਂ ਪੁਲ ਬਣਾਇਆ ਹੈ, ਕੋਈ ਨਵਾਂ ਹਸਪਤਾਲ ਬਣਾਇਆ ਹੈ, ਕੋਈ ਨਵੀਂ ਧਰਮਸ਼ਾਲਾ ਬਣਾਈ ਹੈ, ਕੋਈ ਨਵਾਂ ਕਾਲਜ ਬਣਾਇਆ ਹੈ। 2.5 ਸਾਲਾਂ ਦੇ ਵਿੱਚ ਇੱਕ ਵੀ ਚੀਜ਼ ਨਵੀਂ ਨਹੀਂ ਬਣਾਈ ਤੇ 67,000 ਕਰੋੜ ਰੁਪਏ ਦਾ ਕਰਜ਼ਾ ਲੈ ਲਿਆ। ਕਿਸੇ ਵਿਅਕਤੀ ਨੂੰ ਅਗਰ ਕੋਈ ਮੁੰਡੇ ਨੂੰ ਨੌਕਰੀ ਮਿਲੀ ਹੈ ਤਾਂ ਤੁਹਾਡੇ ਪਿੰਡ 'ਚ ਤਾਂ ਦੱਸ ਦਿਓ। ਆਹ ਸਰਪੰਚ ਸਾਹਿਬ ਦੱਸਦੇ ਜੀ 35 ਲੱਖ ਰੁਪਇਆ ਸਾਡਾ ਰੋਕਿਆ ਗਿਆ ਇਸ ਸਰਕਾਰ ਦੇ ਦੁਆਰਾ। ਬਦਲਾਵ ਨੂੰ ਸਰਕਾਰ ਲੈ ਕੇ ਆਏ ਸੀ, ਕਹਿੰਦੇ ਸੀ ਪੁਲਿਸ ਨਹੀਂ ਨਾਲ ਰੱਖਾਂਗੇ, ਅਸੀਂ ਆਮ ਲੋਕ ਹੈ। ਸਭ ਤੋਂ ਵੱਧ ਅਗਰ ਪੁਲਿਸ ਕਿਸੇ ਕੋਲੇ ਹੈਗੀ ਆ ਤਾਂ ਉਹ ਪੰਜਾਬ ਦੇ ਮੁੱਖ ਮੰਤਰੀ ਕੋਲੇ ਉਹਦੀ ਸਿਕਿਉਰਿਟੀ ਹੈ। ਨਾ ਤਾਂ ਬਾਦਲ ਕੋਲੇ ਇੰਨੀ ਰਹੀ ਤੇ ਨਾ ਅਮਰਿੰਦਰ ਸਿੰਘ ਕੋਲੇ ਇੰਨੀ ਰਹੀ ਤੇ ਨਾ ਚੰਨੀ ਕੋਲੇ ਰਹੀ ਇੰਨੀ। ਇਸ ਬੰਦੇ ਨੇ ਸਭ ਤੋਂ ਵੱਧ ਉਹ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ।
ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਸਿਮਰ ਬੇਨਤੀ ਹੈ ਕਿ ਆਪਾਂ ਨੂੰ ਇਹ ਲੜਾਈ ਲੜਨੀ ਪਏਗੀ, ਸਾਨੂੰ ਇਹ ਬਦਲਣਾ ਪਏਗਾ ਇਤਿਹਾਸ। ਸਿੱਧਾ ਜਿਵੇਂ ਅਰਜਨ ਨੂੰ ਪੁੱਛਿਆ ਸੀ, ਤੈਨੂੰ ਕੀ ਦਿਖ ਰਿਹਾ? ਉਹਨੇ ਕਿਹਾ ਮੈਨੂੰ ਮੱਛੀ ਦੀ ਅੱਖ ਦਿਖ ਰਹੀ ਹੈ। ਤੇ ਮੱਛੀ ਦੀ ਅੱਖ ਵਾਂਗੂ ਨਿਸ਼ਾਨਾ ਤੁਸੀਂ ਇਸ ਵਾਰੀ ਪੰਜੇ ਦਾ ਬਟਨ ਦਬਾ ਕੇ ਲਾਉਣਾ ਹੈ, ਤਾਂ ਜੋ ਅਸੀਂ ਮੋਦੀ ਸਰਕਾਰ ਨੂੰ ਚਲਦਾ ਕਰ ਸਕੀਏ। ਭਗਵੰਤ ਮਾਨ ਆਇਆ, ਨਸ਼ਾ ਘੱਟ ਹੋ ਗਿਆ? ਜੇ ਹੋ ਗਿਆ ਤਾਂ ਦੱਸ ਦਿਓ। ਰੇਤਾ ਸਸਤਾ ਹੋ ਗਿਆ, ਰਿਸ਼ਵਤਖੋਰੀ ਘਟ ਗਈ, ਉਦੋਂ ਵੀ ਮਾੜਾ ਹਾਲ ਹੋ ਗਿਆ ਜੋ ਇਸ ਤੋਂ ਪਹਿਲਾਂ ਸੀ। ਲੋਕ ਯਾਦ ਕਰਦੇ ਆ ਪਿੰਡਾਂ ਦੇ ਵਿੱਚ, ਲੋਕ ਕਹਿੰਦੇ ਕਾਂਗਰਸ ਪਾਰਟੀ 1000 ਗੁਣਾ ਚੰਗੀ ਪਾਰਟੀ ਸੀ, ਚੰਗਾ ਹੋ ਗਿਆ। ਵੈਦ ਸਾਹਿਬ, ਇਹਨਾਂ ਦਾ ਰਾਜ ਆ ਗਿਆ। ਜਦੋਂ ਬੰਦੇ ਦੀ ਬਰਾਬਰ ਪਰਖ ਕਰਦੇ ਆ, ਫੇਰ ਪਤਾ ਲੱਗਦਾ ਵੀ ਬੰਦਾ ਚੰਗਾ ਕਿਹੜਾ ਸੀ। ਇਹ ਚੰਗਾ ਹੋ ਗਿਆ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਇੱਥੋਂ ਜਿੱਤਿਆ। ਹੁਣ ਜਦੋਂ ਤੁਹਾਡੇ ਨਾਲ ਪਰਖ ਕਰਦੇ ਆ, ਅਗਲਾ ਕਹਿੰਦਾ 100 ਗੁਣੇ ਚੰਗਾ ਸਾਡਾ ਇਸ ਤੋਂ ਤਾਂ ਸਾਡਾ ਵੈਦ ਸੀਗਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਅਗਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਪੰਜਾਬ ਦੀ ਹੋਂਦ ਨੂੰ ਬਚਾਉਣਾ ਚਾਹੁੰਦੇ ਹੋ, ਤਾਂ ਤਗੜੇ ਹੋ ਕੇ 1 ਤਰੀਕ ਨੂੰ ਪੰਜੇ ਵਾਲਾ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਿਓ। ਔਰ ਅਗਰ ਕਾਂਗਰਸ ਪਾਰਟੀ ਦਾ ਰਾਜ ਆਇਆ, ਵੈਸੇ ਤਾਂ ਭੁੱਲ ਗਏ ਲੋਕ ਸਾਨੂੰ, 1000 ਰੁਪਇਆ ਦਿਆਂਗੇ, 1000 ਰੁਪਇਆ ਦਿਆਂਗੇ, ਲੈ ਲਿਆ 1000 ਰੁਪਇਆ? ਨਹੀਂ ਮਿਲਿਆ। ਅਸੀਂ 1000 ਰੁਪਇਆ ਤੁਹਾਨੂੰ ਦਿੱਤਾ। 500 ਰੁਪਇਆ ਪੈਨਸ਼ਨ ਹੁੰਦੀ ਸੀ, ਅਸੀਂ 1500 ਰੁਪਏ ਬੇਬੇ ਜੀ ਕੀਤੀ। ਤਾਂ 16,000 ਕੁੜੀ ਦੇ ਵਿਆਹ ਤੇ ਮਿਲਦਾ ਸੀ, ਅਸੀਂ 51,000 ਕੀਤਾ। ਬੱਸਾਂ ਦਾ ਕਿਰਾਇਆ ਤੁਹਾਡਾ ਮੁਫਤ ਕੀਤਾ, ਕਣਕ ਅਸੀਂ ਦੇਣ ਲੱਗੀ, ਨਰੇਗਾ ਅਸੀਂ ਚਲਾਈ। ਇਹ ਸਾਰੇ ਕੰਮ ਕਾਂਗਰਸ ਪਾਰਟੀ ਨੇ ਕੀਤੇ। ਹੁਣ ਅਸੀਂ ਗਰੰਟੀ ਦੇ ਰਹੇ ਹਾਂ ਕਿ ਅਗਰ ਕਾਂਗਰਸ ਪਾਰਟੀ ਦਾ ਰਾਜ ਆਇਆ ਤਾਂ ਨਰੇਗਾ ਦੀ ਦਿਹਾੜੀ 400 ਰੁਪਿਆ ਕਰਾਂਗੇ, ਨਰੇਗਾ ਦੀ ਦਿਹਾੜੀ। ਅਗਰ ਕਾਂਗਰਸ ਪਾਰਟੀ ਦਾ ਰਾਜ ਆਇਆ, ਘਰ ਦੀ ਇੱਕ ਔਰਤ ਨੂੰ ਜਿਹੜੀ ਵੱਡੀ ਹੋਏਗੀ ਉਹਨੂੰ 1 ਲੱਖ ਰੁਪਇਆ ਸਾਲ ਦਾ ਦਿਆਂਗੇ, 8500 ਰੁਪਇਆ ਮਹੀਨਾ ਦਿਆਂਗੇ।
ਉਹ ਯਾਰ ਜਵਾਕ ਜਿਹਾ ਕਿੱਥੇ ਆ? ਉਹਨੂੰ ਸਮਝ ਨਹੀਂ ਲੱਗਦੀ, ਕੋਈ ਬਾਤ ਤਾਂ ਨਹੀਂ ਕੋਈ ਗੋਦ ਨੂੰ।
ਇਹ ਕਾਂਗਰਸ ਪਾਰਟੀ ਦਾ ਵਾਅਦਾ ਹੈ। ਔਰ ਜ਼ਿਮੀਂਦਾਰਾਂ ਨੂੰ ਅਸੀਂ ਐਮਐਸਪੀ ਦਿਆਂਗੇ, ਪੱਕੀ ਗਰੰਟੀ ਦਿਆਂਗੇ, ਜੀਐਸਟੀ ਮਾਫ ਕਰਾਂਗੇ।
ਉਰੇ ਇੱਧਰ ਆ।
ਭੁੱਲ ਗਏ ਤੁਸੀਂ ਸਾਰੇ, ਇਹ ਜਦੋਂ ਸਰਕਾਰੀ ਭਾਅ ਮਿਲਿਆ ਸੀ ਨਾ ਕਣਕ ਦਾ ਤੇ ਝੋਨੇ ਦਾ, ਉਦੋਂ ਕਾਂਗਰਸ ਪਾਰਟੀ ਦਾ ਰਾਜ ਸੀ।
ਖਿਆਲ ਰੱਖੀਦਾ ਹੁੰਦਾ। ਤੂੰ ਉਧਰ ਉੱਧਰ ਕਿਤੇ ਫਿਰੀ ਜਾਂਦਾ, ਤੂੰ ਇਹਨੂੰ ਗਲ 'ਚ ਪਾ ਯਾਰ, ਇਹਨੂੰ ਇਹ ਲੋਟ ਗਲ 'ਚ ਪਾ ਕੇ ਚੱਲਦਾ ਬਸ।
ਉਸ ਵੇਲੇ ਤੁਹਾਨੂੰ ਐਲਾਨ ਹੋਇਆ ਸੀ ਵੀ ਇਹਨਾਂ ਨੂੰ ਸਰਕਾਰੀ ਭਾਅ ਦੇਣਾ ਹੈ। ਭਾਜਪਾ ਤੇ ਹੋਰ ਕਿਸੇ ਪਾਰਟੀ ਨੇ ਨਹੀਂ ਕੀਤਾ। ਲੋਕ ਸਾਨੂੰ ਕਹਿੰਦੇ ਕਾਂਗਰਸ ਨੇ ਕੀ ਕੀਤਾ?
ਜੋ ਬੈਠ ਦੇਣੀ ਆ ਫੇਰ ਕਰੀ।
ਕਾਂਗਰਸ ਪਾਰਟੀ ਨੇ ਸੂਈ ਤੋਂ ਲੈ ਕੇ, ਲੋਕ ਨਹੀਂ ਕਹਿੰਦੇ ਆਪੋਜੀਸ਼ਨ ਵਾਲੇ, ਸੂਈ ਤੋਂ ਲੈ ਕੇ ਜਹਾਜ਼ ਤੱਕ ਕਾਂਗਰਸ ਪਾਰਟੀ ਨੇ ਬਣਾਇਆ। ਇਹ ਰੇਲਵੇ ਸਟੇਸ਼ਨ, ਇਹ ਹਵਾਈ ਅੱਡੇ, ਇਹ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਇਹ ਪੀਜੀਆਈ, ਇਹ ਏਮਸ, ਇਹ ਚੰਡੀਗੜ੍ਹ ਯੂਨੀਵਰਸਿਟੀ, ਇਹ ਭਾਖੜਾ ਡੈਮ, ਇਹ ਕਾਂਗਰਸ ਪਾਰਟੀ ਦੀ ਦੇਣ ਹੈ, ਇਹ ਭਾਜਪਾ ਦੀ ਦੇਣ ਨਹੀਂ ਹੈ, ਇਹ ਆਮ ਆਦਮੀ ਪਾਰਟੀ ਦੀ ਦੇਣ ਨਹੀਂ ਹੈ।
ਨਹੀਂ ਨਹੀਂ ਨਹੀਂ, ਬਸ ਉਹੀ ਤਾਰ ਥੱਲੇ ਛੱਡ ਦੇਣੀ, ਕਨੈਕਟ ਨਹੀਂ, ਕਨੈਕਟ ਉਦਾਂ ਹੀ
ਸੋ ਤਗੜੇ ਹੋ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ। 1 ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਆਪਦੇ ਇਸ ਭਰਾ ਨੂੰ ਕਾਮਯਾਬ ਕਰਿਓ।
ਖਿਆਲ ਰੱਖੀ ਦਿੰਦਾ ਬੰਦੇ, ਚੰਗਾ।
ਫੇਰ ਆਉਂਗਾ ਤੁਹਾਡੇ ਕੋਲੇ, ਤੁਹਾਡਾ ਧੰਨਵਾਦ ਕਰਨ ਵੀ ਆਉਂਗਾ ਔਰ ਇੱਥੇ ਬੈਠ ਕੇ ਆਰਾਮ ਨਾਲ ਰਮਨ ਜੀ ਸੱਥ ਦੇ ਵਿੱਚ 5-4 ਘੰਟੇ ਲਾ ਕੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਜਾਵਾਂਗੇ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਅੱਗੇ ਵੀ ਜਾਣਾ।
ਚੱਲ ਆ ਲੈ ਫਿਰ। ਤੂੰ ਕਰੇਗਾ ਤੂੰ ਕਰੇਗਾ ਨਾ? ਚਲਾਵੇਂਗਾ ਆਹੋ।
ਔਰ ਦੁਬਾਰਾ ਫੇਰ ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਇਹ ਬੀੜਾ ਚੁੱਕਿਆ।
ਆ ਲੈ ਫਿਰ ਇੱਥੋਂ, ਠੀਕ ਆ। 2 ਮਿੰਟ ਦੀ ਕਰਕੇ ਕੱਟਣੀ, 3 ਮਿੰਟ ਦੀ ਕਰਕੇ।
ਮੈਂ ਸਾਰੀ ਉਮਰ ਤੁਹਾਡਾ ਇਸ ਗੱਲ ਦਾ ਮਸ਼ਕੂਰ ਤੇ ਤੁਹਾਡਾ ਧੰਨਵਾਦੀ ਰਵਾਂਗਾ। ਕਾਂਗਰਸ ਪਾਰਟੀ ਤੁਹਾਡਾ ਇਸ ਆਮਦ ਦਾ ਮੁੱਲ ਜ਼ਰੂਰ ਮੋੜੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।